ਸੰਸਦ ਦੇ ਵਿੱਚ ਮੁੱਦਾ ਉਠਾਇਆ ਗਿਆ ਕਿ ਜਿਹੜਾ ਬਜਟ ਇਜਲਾਸ ਪਾਸ ਕੀਤਾ ਗਿਆ ਸੀ, ਪਰ ਉਸ ਦੇ ਵਿੱਚ ਕਿਤੇ ਵੀ ਸਰਕਾਰ ਨੇ ਜਿਹੜੇ ਕਿਸਾਨਾਂ ਦੇ ਲਈ ਕੋਈ ਬਜਟ ਨਹੀਂ ਪੇਸ਼ ਕੀਤਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਕਿਸਾਨ ਇੰਨੇ ਦਿਨਾਂ ਤੋਂ ਧਰਨੇ ਤੇ ਬੈਠੇ ਨੇ, ਪਰ ਕਿਸਾਨਾਂ ਦੇ ਬਾਰੇ ਸੋਚਿਆ ਨਹੀਂ ਜਾ ਰਿਹਾ, ਸਿਰਫ ਕਿਸਾਨਾਂ ਨੂੰ ਲੋਲੀਪੌਪ ਦਿੱਤਾ ਜਾ ਰਿਹਾ, ਯਾਨੀ ਕਿ ਪਾਗਲ ਬਣਾਇਆ ਜਾ ਰਿਹਾ। ਹਾਲਾਂਕਿ ਤੁਹਾਨੂੰ ਦੱਸ ਦੇਣਾ ਕਿ ਜਦੋਂ ਉਹਨਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਸੀ ਤਾਂ ਜਿਹੜੇ ਸਭਾਪਤੀ ਬੈਠੇ ਸੀ ਉੱਤੇ, ਉਹ ਸਾਫ਼ ਤੌਰ ਤੇ ਉਹਨਾਂ ਨੂੰ ਇਸ਼ਾਰਾ ਕਰਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਰਾਜਾ ਵੜਿੰਗ ਆਪਣੇ ਬਿਆਨ ਤੋਂ ਪਿੱਛੇ ਨਹੀਂ ਹਟੇ ਤੇ ਮੀਤ ਹੇਅਰ ਨੇ ਇੱਕ ਹੋਰ ਗੱਲ ਕਰ ਦਿੱਤੀ ਕਿ ਜਿਹੜਾ ਸੰਗਰੂਰ ਜ਼ਿਲ੍ਹਾ ਉਹਨਾਂ ਦਾ, ਉਹਨਾਂ ਨੇ ਕਿਹਾ ਕਿ ਇਹ ਐਗਰੀਕਲਚਰ ਦੇ ਪੱਖੋਂ ਬਹੁਤ ਵੱਡਾ ਹੈ, ਉੱਥੋਂ ਯਾਨੀ ਟਰੈਕਟਰ ਬਾਹਰ ਫੋਰਨ ਜਾਂਦੇ ਨੇ, ਤਾਂ ਸਾਨੂੰ ਇੱਕ ਵਿਸ਼ੇਸ਼ ਪੈਕੇਜ ਦੀ ਉਹਨਾਂ ਨੇ ਮੰਗ ਵੀ ਕਰ ਦਿੱਤੀ ਹੈ ਵੀ ਸਾਨੂੰ ਦਿਆ ਜਾਵੇ, ਜੋ ਕਿ ਪੰਜਾਬ ਨੂੰ ਦਿੱਤਾ ਹੀ ਨਹੀਂ ਜਾਂਦਾ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸ਼ਰਮਾ ਜੀ, ਸੁਣ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਸ਼ਰਮਾ ਜੀ, ਕੀ ਕਹਿਣਾ ਚਾਹੋਗੇ? ਕੱਲ ਸੰਸਦ ਦੇ ਵਿੱਚ ਦੋਨੋਂ ਐਮਪੀ ਬਹੁਤ ਜ਼ਿਆਦਾ ਗਰਜੇ ਤੇ ਗੂੰਜੇ, ਪਤਾ ਲੱਗਿਆ ਵੀ ਹਾਂ ਹੁਣ ਲੋਕਾਂ ਦੀ ਆਵਾਜ਼ ਉੱਠਣ ਲੱਗੀ ਹੈ।
ਅਹ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਜੇ ਅਸੀਂ ਰਾਜਾ ਵੜਿੰਗ ਦੀ ਗੱਲ ਕਰੀਏ ਜਾਂ ਮੀਤ ਹੇਅਰ ਦੀ ਗੱਲ ਕਰੀਏ ਜੀ ਜਾਂ ਚਰਨਜੀਤ ਚੰਨੀ ਦੀ ਗੱਲ ਕਰੀਏ ਜੀ, ਇਹ ਦੋ ਤਿੰਨ ਕੁ ਜਿਹੜੇ ਮੈਂਬਰ ਪਾਰਲੀਮੈਂਟ ਹੈ ਵੀ ਜਿਹੜੇ ਮੈਂਬਰ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ ਪੰਜਾਬ ਦੀ ਆਵਾਜ਼, ਪੰਜਾਬ ਦੇ ਮੁੱਦੇ ਜਿਹੜੇ ਚੁੱਕਦੇ ਰਹਿੰਦੇ ਆ ਜੀ।
ਜੀ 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 ਸਹੀ ਗੱਲ।
ਦੇਖੋ, ਮੀਤ ਹੇਅਰ ਦੀ ਗੱਲ, ਜਿਵੇਂ ਮੀਤ ਹੇਅਰ ਕਹਿ ਰਿਹਾ ਵੀ ਟਰੈਕਟਰ ਬਣਦੇ ਆ, ਬਾਹਰ ਨੂੰ ਜਾ ਰਹੇ ਆ, ਇੱਕ ਸਪੈਸ਼ਲ ਪੈਕੇਜ ਹੋਣਾ ਚਾਹੀਦਾ ਜੀ।
ਜੀ।
ਦੇਖੋ, ਪੰਜਾਬ ਨੂੰ ਹਮੇਸ਼ਾ ਹੀ ਜਿਹੜਾ ਇੱਕ ਬੜਾ ਸਾਨੂੰ ਦੁੱਖ ਲੱਗਦਾ ਕਹਿੰਦੇ ਹੋਏ ਵੀ ਪੰਜਾਬ ਨੂੰ ਹਮੇਸ਼ਾ ਹੀ ਪਿੱਛੇ ਰੱਖਦੀ ਆ ਰਹੀ ਹੈ, ਖਾਸ ਕਰਕੇ ਬੀਜੇਪੀ ਸਰਕਾਰ ਜੀ।
ਜੀ ਜੀ
ਮੋਦੀ ਸਾਹਿਬ ਦੀ ਸਰਕਾਰ ਹਮੇਸ਼ਾ ਹੀ ਪੰਜਾਬ ਦੇ ਨਾਲ ਜਿਹੜੀ ਦਰਾਇਤ ਕਰਦੀ ਆ ਰਹੀ ਹੈ। ਹਾਲਾਂਕਿ ਸਰਕਾਰ ਭੁੱਲ ਰਹੀ ਹੈ ਵੀ ਜਿਹੜੀਆਂ ਕੁਰਬਾਨੀਆਂ ਹੋਈਆਂ ਜਾਂ ਪੰਜਾਬ ਹਿੰਦੁਸਤਾਨ ਆਜ਼ਾਦ ਹੋਇਆ ਸੀਗਾ, ਉਹਦੇ ਵਿੱਚ ਜ਼ਿਆਦਾ ਯੋਗਦਾਨ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਨੌਜਵਾਨਾਂ ਦਾ ਸੀ ਜੀ।
ਸਹੀ ਗੱਲ ਹੈ ਜੀ।
ਫਿਰ ਵੀ ਜਿਹਨੂੰ ਕਹਿ ਦਿੰਦੇ ਆ ਪੰਜਾਬ ਨੂੰ ਪਿੱਛੇ ਰੱਖਿਆ ਜਾਂਦਾ। ਹਾਲਾਂਕਿ ਬਾਰਡਰ ਸਟੇਟ ਹੋਣ ਦੇ ਕਾਰਨ ਜਾਂ ਪੰਜਾਬ ਚੋਂ ਜ਼ਿਆਦਾ ਕੁਰਬਾਨੀਆਂ ਹੋਣ ਦੇ ਕਾਰਨ ਹਮੇਸ਼ਾ ਹੀ ਪੰਜਾਬ ਨੂੰ ਇੱਕ ਅਲੱਗ ਜਾਂ ਇੱਕ ਜ਼ਿਆਦਾ ਸਹਾਇਤਾ ਜਿਹੜੀ ਮਿਲਣੀ ਚਾਹੀਦੀ ਹੈ। ਚਲੋ ਜ਼ਿਆਦਾ ਨਹੀਂ, ਪੂਰੀ ਬਣਦੀ ਸਹਾਇਤਾ ਤਾਂ ਸਰਕਾਰਾਂ ਵੱਲੋਂ ਮਿਲਣੀ ਚਾਹੀਦੀ ਹੈ, ਜੋ ਕਿ ਨਹੀਂ ਮਿਲਦੀ।
ਜੀ ਜੀ ਔਰ ਸਹੀ ਸਹੀ ਕਹਿ ਰਹੇ ਤੁਸੀਂ। ਦੇਖੋ, ਬੜੀ ਵੱਡੀ ਗੱਲ ਕੱਲ ਕਹੀ ਹੈ, ਯਾਨੀ ਰਾਜਾ ਵੜਿੰਗ ਗੂੰਜੇ ਇਸ ਲਈ ਨੇ, ਉਹਨਾਂ ਨੇ ਕਿਹਾ ਕਿ ਪਿਛਲਾ ਜਿਹੜਾ ਬਜਟ ਸੀ ਉਸ ਦੇ ਵਿੱਚ ਹੀ ਤੁਸੀਂ ਪੰਜਾਬ ਦਾ ਨਾਮ ਜ਼ਿਕਰ ਨਹੀਂ ਕੀਤਾ, ਤੇ ਕਹਿੰਦੇ ਇਸ ਵਾਰ ਕਹਿੰਦੇ ਤੁਸੀਂ ਯਾਨੀ ਕਿ ਗੱਲਬਾਤ ਕਰ ਰਹੇ ਸੀ ਕਿਸਾਨਾਂ ਨਾਲ, ਯਾਨੀ ਕਿ ਜਿਹੜੀ ਮੀਟਿੰਗ ਹੋਣੀ ਹੈ ਚੌਦਾਂ ਤਰੀਕ ਨੂੰ, ਤਾਂ ਕਹਿੰਦਾ ਸਾਨੂੰ ਆਸ ਸੀ ਵੀ ਸੱਤਰ ਦੇ ਵਿੱਚ ਕਿਸਾਨਾਂ ਦੇ ਲਈ ਕੋਈ ਵਿਸ਼ੇਸ਼ ਪੈਕੇਜ ਆਏਗਾ, ਪਰ ਕਹਿੰਦੇ ਉਹ ਕਿਸਾਨ ਮਰ ਰਹੇ ਨੇ ਪਰ ਸਰਕਾਰ ਦਾ ਧਿਆਨ ਉਹਨਾਂ ਵੱਲ ਹੈ ਹੀ ਨਹੀਂ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਚੌਦਾਂ ਫਰਵਰੀ ਦੀ ਇਹ ਜਿਹੜੀ ਮੀਟਿੰਗ ਤੈਅ ਹੋਈ ਵੀ ਹੈ, ਦੇਖੋ ਸਰਕਾਰ ਦੇ ਨਾਲ ਕਿਸਾਨ ਕਿਸਾਨ ਜਥੇਬੰਦੀਆਂ ਦੀ ਜੀ।
ਜੀ।
ਦੇਖੋ, ਉਹਦੇ ਤਹਿਤ ਕੁਛ ਨਾ ਕੁਛ ਕਰਨਾ ਚਾਹੀਦਾ ਸੀ ਜਾਂ ਕੁਛ ਨਾ ਕੁਛ ਬੋਲਣਾ ਚਾਹੀਦਾ ਸੀ ਸਰਕਾਰ ਨੂੰ, ਕੁਛ ਨਾ ਕੁਛ ਸੈਂਟਰ ਸਰਕਾਰ ਨੂੰ ਪੰਜਾਬ ਵਾਸਤੇ, ਕਿਸਾਨਾਂ ਵਾਸਤੇ ਕੋਈ ਨਾ ਕੋਈ ਗੱਲ ਰੱਖਣੀ ਚਾਹੀਦੀ ਸੀ।
ਜੀ
ਦੇਖੋ, ਦਿੱਲੀ ਦੀਆਂ ਚੋਣਾਂ ਹੋਈਆਂ, ਦਿੱਲੀ ਦੀਆਂ ਚੋਣਾਂ ਹੋਣ ਤੋਂ ਪਹਿਲਾਂ ਲੋਕ ਸਭਾ ਦੇ ਵਿੱਚ ਪਤਾ ਨਹੀਂ ਕਿਆ ਦਿੱਲੀ ਦੇ ਲੋਕਾਂ ਨੂੰ ਸੁਪਨੇ ਦਿਖਾਏ ਗਏ ਆ ਜਾਂ ਕਿਆ ਉਹਦੇ ਵਿੱਚ ਲੋਕਾਂ ਨੂੰ ਕਿਹਾ ਗਿਆ ਵੀ ਦਿੱਲੀ ਵਾਸਤੇ ਕਿਆ ਕਰੋਗੇ, ਉਹ ਕਰੋਗੇ, ਕਿਉਂਕਿ ਉੱਥੇ ਸਰਕਾਰ ਬਣਾਉਣੀ ਸੀ ਬੀਜੇਪੀ ਸਰਕਾਰ ਨੇ ਜੀ।
ਜੀ ਜੀ
ਲੇਕਿਨ ਪੰਜਾਬ ਦੇ ਵਿੱਚ ਆਲਰੇਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ। ਗੱਲ ਉਹੀ ਹੋ ਜਾਂਦੀ ਹੈ ਵੀ ਜਿਹੜੇ ਸੂਬਿਆਂ ਦੇ ਵਿੱਚ ਬੀਜੇਪੀ ਦੀ ਖੁਦ ਦੀ ਸਰਕਾਰ ਹੈ, ਉੱਥੇ ਜਿਹਨੂੰ ਕਹਿ ਦਿੰਦੇ ਆਪਾਂ ਪੂਰਾ ਜਿਹੜਾ ਲਾਭ ਜਾਂ ਫਾਇਦਾ ਉਹ ਲੋਕਾਂ ਨੂੰ ਮਿਲਦਾ। ਜਿਹੜੇ ਸੂਬਿਆਂ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਹੈਗੀ, ਉਹ ਹਮੇਸ਼ਾ ਹੀ ਉਹਨਾਂ ਸੂਬਿਆਂ ਨੂੰ ਪਿੱਛੇ ਕੀਤਾ ਜਾਂਦਾ ਹੈ ਜੀ।
ਜੀ ਇਹ ਇਹੀ ਗੱਲ ਕੱਲ ਰਾਜ ਸਭਾ ਮੈਂਬਰ ਨੇ ਸੰਦੀਪ ਦੀਕਸ਼ਿਤ ਜੀ, ਰਾਜ ਸਭਾ ਦੇ ਮੈਂਬਰ ਨੇ, ਹਾਲਾਂਕਿ ਉਹਨਾਂ ਨੇ ਕੱਲ ਉਹਨਾਂ ਨੇ ਵੀ ਸੰਸਦ ਦੇ ਵਿੱਚ ਆਵਾਜ਼ ਉਠਾਤੀ ਕਿ ਪੰਜਾਬ, ਜਿਵੇਂ ਤੁਸੀਂ ਕਿਹਾ ਕਿ ਯਾਨੀ ਕਿ ਬਾਰਡਰ ਏਰੀਆ ਸਟੇਟ ਹੈ, ਇੱਥੇ ਰੋਜ਼ ਯਾਨੀ ਨਸ਼ਾ ਵੀ ਸਪਲਾਈ ਹੋ ਰਿਹਾ ਪਾਕਿਸਤਾਨ ਦੇ ਵੱਲੋਂ, ਹਥਿਆਰ ਵੀ ਆ ਰਹੇ ਨੇ ਡਰੋਨਾਂ ਰਾਹੀਂ। ਤਾਂ ਉਹਨਾਂ ਨੇ ਇੱਕ ਅੰਕੜੇ ਰੱਖੇ ਨੇ ਕਿ ਪਿਛਲੇ ਛੇ ਮਹੀਨਿਆਂ ਦੇ ਵਿੱਚ ਸਾਡੀ ਭਾਰਤੀ ਫੌਜ ਦੇ ਵੱਲੋਂ ਦੋ ਸੌ ਡਰੋਨ ਗੇਰੇ ਗਏ ਨੇ। ਪਰ ਉਹਨਾਂ ਨੇ ਮੰਗ ਕੀਤੀ ਹੈ ਮੋਦੀ ਸਰਕਾਰ ਨੂੰ ਵੀ ਹਾਂ, ਸਾਡੀ ਤਕਨੀਕ ਥੋੜ੍ਹੀ ਜਿਹੀ ਘੱਟ ਹੈ, ਕਿਉਂਕਿ ਦੇਖੋ ਜਿਹੜਾ ਡਰੋਨ ਹੈ ਇਹ ਜ਼ਿਆਦਾ ਉੱਚਾ ਨਹੀਂ ਉੱਡ ਰਹੇ, ਜਿਹੜੇ ਪਾਕਿਸਤਾਨ ਤੋਂ ਉੱਡਦੇ ਨੇ ਇਹ ਨੀਚੇ ਹੈ, ਤੇ ਜਿਹੜੀ ਸਾਡੀ ਤਕਨੀਕ ਹੈ ਉਹ ਕਾਫੀ ਹਾਈ ਲੈਵਲ ਦੇ ਡਰੋਨਾਂ ਨੂੰ ਗੇਰ ਸਕਦੀ ਹੈ ਜਿਹੜੇ ਉੱਪਰ ਹੋਣ। ਤਾਂ ਉਹਨਾਂ ਨੇ ਵੀ ਇੱਕ ਮੰਗ ਕੀਤੀ ਹੈ ਕਿ ਜਿਹੜੇ ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ, ਫਿਰੋਜ਼ਪੁਰ, ਜਿਹੜੇ ਬਾਰਡਰ ਏਰੀਆ ਵੀ ਇਹਨਾਂ ਦੇ ਵਿੱਚ ਫੌਜ ਨੂੰ ਕੋਈ ਅਜਿਹੀ ਤਕਨੀਕ ਦਿੱਤੀ ਹੈ ਜਿਨ੍ਹਾਂ ਦੇ ਡਰੋਨਾਂ ਨੂੰ ਰੋਕਿਆ ਜਾਵੇ।
ਦੇਖੋ ਸੋਢੀ ਸਾਹਿਬ, ਦੁੱਖ ਤਾਂ ਇਸ ਗੱਲ ਦਾ ਲੱਗਦਾ ਵੀ ਸਰਕਾਰਾਂ ਇਸ ਚੀਜ਼ ਨੂੰ ਰੋਕਣਾ ਨਹੀਂ ਚਾਹੁੰਦੀਆਂ, ਸਰਕਾਰਾਂ ਇਸ ਚੀਜ਼ ਨੂੰ ਬੜਾਵਾ ਦੇ ਰਹੀਆਂ।
ਜੀ
ਅਗਰ ਸਰਕਾਰਾਂ ਰੋਕਣ ਦੀ ਗੱਲ ਕਰਨ, ਤਕਨੀਕ ਬਹੁਤ ਹੈ ਜੀ, ਉਹ ਨੀਚੇ ਡਰੋਨ ਉੱਡ ਰਿਹਾ ਚਾਹੇ ਉੱਤੇ ਉੱਡ ਰਿਹਾ, ਉਹਦੇ ਵਿੱਚ ਉਹਨੂੰ ਕਿੱਦਾਂ ਘਰਾਉਣਾ ਜਾਂ ਉਹਨੂੰ ਕਿੱਦਾਂ ਪਕੜਨਾ ਜਾਂ ਕਿੱਦਾਂ ਉਹਨੂੰ ਬੰਦ ਕਰਨਾ, ਦੇਖੋ ਬਹੁਤ ਕੁਝ ਹੋ ਸਕਦਾ।
ਜੀ।
ਲੇਕਿਨ ਸਰਕਾਰ ਦੀ, ਖਾਸ ਕਰਕੇ ਸੈਂਟਰ ਸਰਕਾਰ ਦੀ ਮਨਸ਼ਾ ਬਿਲਕੁਲ ਨਹੀਂ ਹੈਗੀ। ਹਾਂ, ਪੰਜਾਬ ਸਰਕਾਰ ਕੋਸ਼ਿਸ਼ ਕਰਦੀ ਹੈ ਜਾਂ ਪੰਜਾਬ ਸਰਕਾਰ ਦੀ ਪੁਲਿਸ ਹੈ ਜਿਹੜੀ, ਪੰਜਾਬ ਦੀ ਪੁਲਿਸ ਹੈ, ਉਹ ਫੜਨ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਜਿਹੜੀ ਸਪੋਰਟ ਸੈਂਟਰ ਸਰਕਾਰ ਤੋਂ ਮਿਲਣੀ ਚਾਹੀਦੀ ਹੈ ਜਾਂ ਸੈਂਟਰ ਸਰਕਾਰ ਦੀ ਹੋਣੀ ਚਾਹੀਦੀ, ਉਹ ਜ਼ੀਰੋ ਹੈ ਜੀ।
ਔਰ ਸ਼ਰਮਾ ਜੀ, ਕਈ ਵਾਰ ਨਾ ਮੈਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦਾ ਹੁੰਦਾ, ਬੜਾ ਵਧੀਆ ਉਹ ਗੱਲ ਕਰਦੇ ਨੇ। ਦੇਖੋ ਨਸ਼ਾ ਪੂਰੇ ਹਿੰਦੁਸਤਾਨ ਦੇ ਵਿੱਚ ਹੈ, ਸਾਰੇ ਮੰਨਦੇ ਆ ਨਸ਼ਾ ਦੀ ਅੱਜ ਭੇਂਟ ਹਰੇ ਭਾਰਤ ਦਾ ਨੌਜਵਾਨ ਚੜ੍ਹ ਚੁੱਕਿਆ, ਪਰ ਮੇਨ ਗੱਲ ਇਹ ਹੈ ਕਿ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ, ਪੰਜਾਬ ਦੇ ਮੁੱਦੇ ਜਾਣ ਕੇ ਉਛਾਲੇ ਜਾਂਦੇ ਨੇ, ਚਾਹੇ ਉਹ ਨਸ਼ਾ ਹੋਵੇ, ਚਾਹੇ ਉਹ ਡਿਪੋਰਟ ਕੀਤੇ ਹੋਣ। ਦੇਖੋ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦਿੰਦਾ, ਪੰਜਾਬ ਦੇ ਤੀਹ ਨੌਜਵਾਨ ਡਿਪੋਰਟ ਹੋਏ, ਅੰਮ੍ਰਿਤਸਰ ਦੇ ਵਿੱਚ ਫਲਾਈਟ ਉਤਾਰੀ ਗਈ, ਜਦ ਕਿ ਚੌਂਤੀ ਜਿਹੜੇ ਬੰਦੇ ਸੀ ਉਹ ਯਾਨੀ ਗੁਜਰਾਤ ਦੇ ਸੀ, ਉੱਥੇ ਹੈਲੀਕਾਪਟਰ ਨਹੀਂ ਉਤਾਰਿਆ ਗਿਆ ਫੌਜ ਦਾ। ਇਹ ਜਿਹੜਾ ਫੌਜ ਦਾ ਹੈਲੀਕਾਪਟਰ ਸੀਗਾ ਇਹ ਉਰੇ ਜਾਣ ਕੇ ਉਤਾਰਿਆ ਗਿਆ ਪੰਜਾਬ ਨੂੰ ਬਦਨਾਮ ਕਰਨ ਲਈ।
ਹਾਂ, ਦੇਖੋ ਸੋਢੀ ਸਾਹਿਬ, ਗੱਲ ਉਹੀ ਆ ਜਾਂਦੀ ਹੈ, ਪੰਜਾਬ ਦੇ ਨਾਲ ਧੱਕਾ ਕਰਨਾ ਜਾਂ ਪੰਜਾਬ ਨੂੰ ਨੀਚਾ ਦਿਖਾਉਣਾ ਜਾਂ ਪੰਜਾਬ ਨੂੰ ਨਸ਼ੇ 'ਚ ਬਦਨਾਮ ਕਰਨਾ, ਇਹ ਹਮੇਸ਼ਾ ਹੀ ਜਿਹੜੀ ਮੋਦੀ ਸਰਕਾਰ ਦੀ ਨੀਤੀ ਰਹੀ ਹੈ, ਮੋਦੀ ਸਰਕਾਰ ਦੀ ਵੀ ਨੀਤੀ ਰਹੀ ਹੈ। ਬਾਕੀ ਜਿਹੜੇ ਕਾਨੂੰਨ ਬਣੇ ਹੋਏ ਆ, ਦੇਖੋ ਅਸੀਂ ਬਹੁਤ ਵਾਰ ਗੱਲ ਕਰਦੇ ਹੁੰਨੇ ਆ ਵੀ ਉਹ ਚਾਹੇ ਕਾਂਗਰਸ ਸਰਕਾਰ ਸੀਗੀ, ਐਦਾਂ ਦੇ ਕਾਨੂੰਨ ਜਿਹੜੇ ਲੈ ਕੇ ਆਈ ਸੀਗੀ ਵੀ ਜਿਹੜੇ ਹੁਣ ਤੱਕ ਪੰਜਾਬ ਜਿਹੜੇ ਉਹ ਕੰਡੇ ਉਹ ਬੀਜ ਕੇ ਗਏ ਸੀਗੇ, ਕਾਂਗਰਸ ਬੀਜ ਕੇ ਗਈ ਸੀ, ਉਹ ਪੰਜਾਬ ਚੁਗਦਾ ਆ ਰਿਹਾ ਜੀ। ਦੇਖੋ, ਕਾਨੂੰਨਾਂ ਦੇ ਵਿੱਚ ਜਿੰਨਾ ਚਿਰ ਤਬਦੀਲੀ ਨਹੀਂ ਜੀ ਹੁੰਦੀ, ਕਾਨੂੰਨਾਂ ਦੇ ਵਿੱਚ ਚੇਂਜਿੰਗ ਨਹੀਂ ਜੀ ਹੁੰਦੀ, ਉਨਾ ਦੇਰ ਇਹ ਲੋਕ ਪ੍ਰਮੋਸ਼ਨਾਂ ਖਾਤਰ ਜਿਹੜਾ ਡਿਪਾਰਟਮੈਂਟ ਆ, ਵਿਭਾਗ ਆ, ਚਾਹੇ ਪੁਲਿਸ ਡਿਪਾਰਟਮੈਂਟ ਹੋਵੇ, ਚਾਹੇ ਕੋਈ ਹੋਰ ਅਦਰ ਇਹਨਾਂ ਦੇ ਨਾਲ ਸੰਬੰਧਿਤ ਡਿਪਾਰਟਮੈਂਟ ਹੋਵੇ, ਉਹਨਾਂ ਨੇ ਹਮੇਸ਼ਾ ਹੀ ਆਪਣੀਆਂ ਪ੍ਰਮੋਸ਼ਨਾਂ ਲਈ ਕੰਮ ਕੀਤਾ, ਆਪਣੀਆਂ ਕੁਰਸੀਆਂ ਲਈ ਕੰਮ ਕੀਤਾ, ਆਪਣੀ ਸੀਟ ਲਈ ਕੰਮ ਕੀਤਾ। ਅਗਰ ਪ੍ਰਮੋਸ਼ਨਾਂ ਦੇ ਚੱਕਰ 'ਚ ਨਾ ਜਾਂਦੇ ਤਾਂ ਹੋ ਸਕਦਾ ਅੰਕੜਿਆਂ ਦੇ ਵਿੱਚ ਜ਼ਿਆਦਾ ਫਰਕ ਨਾ ਪੈਂਦਾ। ਕਸੂਰ ਪੰਜਾਬ ਦਾ ਵੀ ਆ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਚੀਜ਼ ਦਾ ਮਿਸਯੂਜ਼ ਕੀਤਾ ਗਿਆ ਜੀ।
ਔਰ ਸ਼ਰਮਾ ਜੀ, ਇੱਕ ਗੱਲ ਹੋਰ ਮੈਂ ਦੱਸਣਾ ਚਾਹਾਂਗਾ ਸਾਰਿਆਂ ਨੂੰ ਕਿ ਦੇਖੋ, ਜਦੋਂ ਤਾਂ ਪੰਜਾਬ ਨਾਲ ਤੁਸੀਂ ਤਾਂ ਕਰਦੇ ਹੋ ਮਤਰੇਈ ਮਾਂ ਵਾਲਾ ਵਿਤਕਰਾ, ਜਦ ਦਾ ਮੈਂ ਜਦ ਦਾ ਮੇਰਾ ਜਨਮ ਹੋਇਆ ਮੈਂ ਤਾਂ ਇਹ ਦੇਖਦਾ ਆਇਆ, ਤੇ ਜਦੋਂ ਕੋਈ ਵਿਪਤਾ ਪੈਂਦੀ ਹੈ ਦੇਸ਼ ਦੇ ਵਿੱਚ ਕਿੱਥੇ ਵੀ, ਚਾਹੇ ਉਹ ਕੋਈ ਵੀ ਸਟੇਟ ਹੋਵੇ, ਤਾਂ ਪੰਜਾਬ ਤੋਂ ਸਹਾਇਤਾ ਮੰਗੀ ਜਾਂਦੀ ਹੈ। ਪੰਜਾਬ ਦੇ ਲੋਕ ਉੱਥੇ ਮੋਢੀ ਬਣ ਕੇ ਜਾਂਦੇ ਨੇ, ਉਹ ਪਰਵਾਹ ਨਹੀਂ ਕਰਦੇ। ਫਿਰ ਜਿਹੜੀ ਭਾਜਪਾ ਸਰਕਾਰ ਹੈ, ਇਹ ਕਿਉਂ ਨਹੀਂ ਸੋਚਦੀ ਪੰਜਾਬ ਦੇ ਲੋਕਾਂ ਬਾਰੇ? ਦੇਖੋ, ਲੰਗਰ ਤੱਕ ਲਗਾਏ ਨੇ ਪੰਜਾਬ ਦੇ ਲੋਕਾਂ ਨੇ ਬਾਹਰ ਸਟੇਟਾਂ ਦੇ ਵਿੱਚ ਔਰ ਪਾਣੀ ਦੇ ਵਿੱਚ।
ਦੇਖੋ ਸੋਢੀ ਸਾਹਿਬ, ਜੇ ਅਸੀਂ ਆਰਮੀ ਦੀ ਵੀ ਗੱਲ ਕਰੀਏ, ਉੱਥੇ ਵੀ ਸਿੱਖ ਰੈਜੀਮੈਂਟ ਹੈ ਜਿਹੜੀ ਪੰਜਾਬ ਦੇ ਸਾਡੇ ਜਵਾਨ ਹੈ, ਉਹੀ ਕਿਤੇ ਨਾ ਕਿਤੇ ਅੱਗੇ ਹੁੰਦੇ ਆ, ਉਹਨਾਂ ਦਾ ਹੀ ਨਾਮ ਜ਼ਿਆਦਾ ਹੁੰਦਾ।
ਜੀ।
ਫਿਰ ਮੋਦੀ ਸਾਹਿਬ ਚੱਕ ਕਹਿ ਦਿੰਦੇ ਆ ਵੀ ਹਾਂ ਇਹ ਪੰਜਾਬ ਕੇ ਸ਼ੇਰ ਆ, ਪੰਜਾਬ ਕੇ ਜਵਾਨ ਹੈ। ਠੀਕ ਆ, ਪੰਜਾਬ ਕੇ ਸ਼ੇਰ ਹੈ, ਪੰਜਾਬ ਕੇ ਜਵਾਨ ਹੈ, ਲੇਕਿਨ ਪੰਜਾਬ ਕੇ ਜਵਾਨੋਂ ਕੇ ਲਈ ਕੁਝ ਆਪ ਤੋਂ ਕੁਝ ਕਰੋ ਨਾ, ਆਪ ਤੋਂ ਉਨਕੇ ਆਗੇ ਕੰਡੇ ਬੋ ਰਹੇ ਹੋ। ਮਤਲਬ ਕਹਿਣ ਦਾ ਇਹ ਹੈ ਵੀ ਤੁਸੀਂ ਉਹਨਾਂ ਨੂੰ ਇੱਕ ਥਾਪੜਾ ਦੇਣ ਦੀ ਬਜਾਏ, ਇੱਕ ਹੌਸਲਾ ਦੇਣ ਦੀ ਬਜਾਏ, ਤੁਸੀਂ ਉਹਨਾਂ ਲੋਕਾਂ ਦਾ ਮਨੋਬਲ ਗਿਰਾਉਂਦੇ ਆ ਜਿਨ੍ਹਾਂ ਨੂੰ ਹੌਸਲਾ ਵਧਾਉਣਾ ਚਾਹੀਦਾ, ਜਿਹੜੇ ਲੋਕਾਂ ਦਾ ਜੀ ਜਿਨ੍ਹਾਂ ਦੇ ਸਿਰ ਪਰ ਜ਼ਿਆਦਾਤਰ, ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲੇ ਪੰਜਾਬ ਦੇ ਆਰਮੀ 'ਚ ਹੈ, ਲੇਕਿਨ ਜ਼ਿਆਦਾਤਰ ਪੰਜਾਬ ਦੇ ਲੋਕ ਹੀ ਅੱਗੇ ਆਉਂਦਾ, ਪੰਜਾਬ ਦਾ ਜਵਾਨ ਹੀ ਅੱਗੇ ਆਉਂਦਾ ਜੀ।
ਔਰ ਰਾਜਾ ਵੜਿੰਗ ਨੇ ਕੱਲ੍ਹ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਸਭਾਪਤੀ ਨੂੰ। ਉਹ I think Modi ਸਾਹਿਬ ਤਾਂ ਪਹੁੰਚ ਗਿਆ ਹੋਣਾ ਜਦੋਂ ਉਹ ਚੁੱਪ ਕਰਾ ਰਹੇ ਸੀ, ਪਰ ਰਾਜਾ ਵੜਿੰਗ ਨੇ ਇੱਕ ਗੱਲ ਜਾਂਦੇ ਜਾਂਦੇ ਜ਼ਰੂਰ ਕਹੀ ਸਭਾਪਤੀ ਨੂੰ ਵੀ ਤੁਸੀਂ ਪੰਜਾਬ ਤੋਂ ਤਾਂ ਬਹੁਤ ਕੁਝ ਮੰਗਦੇ ਹੋ, ਸਾਰਾ ਕੁਝ ਪੰਜਾਬ ਤੋਂ ਦਿੰਦਾ, ਪਰ ਕਹਿੰਦੇ ਪੰਜਾਬ ਦੇ ਕਿਸਾਨ ਬੈਠੇ ਆ ਬਾਰਡਰ ਤੇ, ਉਹਨਾਂ ਨੇ ਖਾਸ ਕਰਕੇ ਉਹ ਜਿਹੜਾ ਲੜਕਾ ਮਰਿਆ ਸੀ ਗਰੀਬ ਘਰ ਦਾ, ਸ਼ੁਭਕਰਨ, ਬਠਿੰਡੇ ਸਾਈਡ ਦਾ ਲੜਕਾ ਸੀ, ਤੇ ਕਹਿੰਦੇ ਉੱਤੇ ਤੁਸੀਂ ਗੋਲੀਆਂ ਚਲਾਈਆਂ, ਉਸ ਦਾ ਯਾਨੀ ਹਰਿਆਣਾ ਪੁਲਿਸ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ। ਹਰਿਆਣਾ ਪੁਲਿਸ ਤੇ ਬਕਾਇਦਾ ਐਫ ਆਈ ਆਰ ਹੋਣੀ ਚਾਹੀਦੀ ਸੀ, ਉਹਦੇ ਪਰਿਵਾਰ ਨੂੰ ਕੁਝ ਨਹੀਂ ਮਿਲਿਆ। ਦੇਖੋ
ਦੇਖੋ ਸੋਢੀ ਸਾਹਿਬ, ਪਤਾ ਨਹੀਂ ਕਿੰਨੇ ਕੁ ਲੋਕਾਂ ਤੇ ਤਸ਼ੱਦਦ ਕੀਤਾ ਹਰਿਆਣਾ ਸਰਕਾਰ ਨੇ ਸੈਂਟਰ ਸਰਕਾਰ ਦੁਆਰਾ ਜੀ, ਲੇਕਿਨ ਉਹਨਾਂ ਤੇ ਕਿਆ ਉਹਨਾਂ ਤੇ ਕਾਰਵਾਈ ਹੋਈ ਹੈ ਜਾਂ ਕਿਆ ਉਹਨਾਂ ਦੀ ਲੋਕਾਂ ਦੀ ਜਿਨ੍ਹਾਂ ਦੇ ਨੁਕਸਾਨ ਹੋਏ ਆ, ਜਿਨ੍ਹਾਂ ਦੇ ਲੋਕਾਂ ਦੇ ਘਰਾਂ ਦੇ ਚਿਰਾਗ ਬੁਝੇ, ਕਿਆ ਉਹਨਾਂ ਲੋਕਾਂ ਦੀ ਹੈਲਪ ਹੋਈ ਹੈ ਜੀ?
ਜੀ।
ਦੇਖੋ, ਹਮੇਸ਼ਾ ਹੀ ਧੱਕੇ ਦੇ ਨਾਲ, ਡੰਡਾ ਤੰਤਰ ਦੇ ਨਾਲ ਇਹ ਸਰਕਾਰ ਚਲਾਉਣ ਦੀ ਜਿਹੜੀ ਬੀਜੇਪੀ ਗੱਲ ਕਰਦੀ ਹੈ ਜਾਂ ਚਲਾਉਂਦੀ ਆ ਰਹੀ ਹੈ। ਦੇਖੋ, ਉਹਨਾਂ ਦੀ ਸਹਾਇਤਾ ਕਰਨੀ ਸੀ ਨਾ ਕਰਨੀ ਸੀ, ਚਲੋ ਸੂਬਾ ਸਰਕਾਰ ਦੇਖ ਲੈਂਦੀ, ਲੇਕਿਨ ਜਿਹੜੀ ਹਰਿਆਣਾ ਸਰਕਾਰ ਹਲੇ ਤੱਕ ਵੀ ਉਹ ਪੰਜਾਬ ਦੇ ਕਿਸਾਨਾਂ ਨੂੰ ਬਾਰਡਰ ਕ੍ਰਾਸ ਨਹੀਂ ਕਰਨ ਦਿੰਦੀ। ਹਾਲਾਂਕਿ ਇੱਕ ਦਿੱਲੀ ਦੇ ਵਿੱਚ ਜਾਣਾ, ਇੱਕ ਸੈਂਟਰ ਦੇ ਵਿੱਚ ਜਾਣਾ, ਕਿਸੇ ਵੀ ਸੂਬੇ ਨੂੰ ਰੋਕ ਟੋਕ ਨਾ ਹੋਣੀ ਚਾਹੀਦੀ, ਨਾ ਹੋ ਸਕਦੀ ਹੈ, ਸੰਵਿਧਾਨ ਵੀ ਨਹੀਂ ਜੀ ਕਹਿੰਦਾ। ਲੇਕਿਨ ਉਹੀ ਡੰਡਾ ਤੰਤਰ ਦੇ ਹਿਸਾਬ ਨਾਲ ਅੱਜ ਪੰਜਾਬ ਦਾ ਕਿਸਾਨ ਅਗਰ ਆਵਾਜ਼ ਚੁੱਕ ਰਿਹਾ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਨੂੰ ਐਮਐਸਪੀ ਲਈ, ਤਾਂ ਪੰਜਾਬ ਦੇ ਕਿਸਾਨ ਨੂੰ ਹਰਿਆਣਾ ਦੇ ਬਾਰਡਰਾਂ ਤੇ ਬੜੇ ਬੜੇ ਕਿੱਲ ਲਾ ਕੇ, ਬੜੇ ਬੜੇ ਪਤਾ ਨਹੀਂ ਕਿਆ ਕਿਆ ਉੱਥੇ ਕੰਧਾਂ ਦੀਵਾਰਾਂ ਕਰਕੇ ਉਹਨਾਂ ਨੂੰ ਉੱਥੇ ਰੋਕਿਆ ਵਾ। ਜੇ ਦੇਖਿਆ ਜਾਵੇ ਸੰਘਰਸ਼ ਟੂ ਦੀ ਜੇ ਅਸੀਂ ਗੱਲ ਕਰੀਏ ਤਾਂ ਇੱਕ ਸਾਲ ਹੋ ਜਾਣਾ ਜੀ ਪਰਸੋਂ ਨੂੰ, ਕੱਲ੍ਹ ਨੂੰ ਬਾਰਾਂ ਤਰੀਕ, ਪਰਸੋਂ ਨੂੰ ਤੇਰਾਂ ਤਰੀਕ ਨੂੰ ਪੂਰਾ ਸਾਲ ਹੋ ਜਾਣਾ। ਕਿਸਾਨ ਹਰਿਆਣੇ 'ਚ ਐਂਟਰ ਨਹੀਂ ਕਰ ਸਕਦਾ, ਦਿੱਲੀ ਜਾਣਾ ਤਾਂ ਦੂਰ ਦੀ ਗੱਲ ਹੈ।
ਜੀ। ਤੁਹਾਨੂੰ ਇਸੀ ਅਪਡੇਟ ਦੇ ਦੇਣਾ, ਮੈਂ ਸੋਚ ਰਿਹਾ ਸੀ ਮੁੱਦੇ 'ਚ ਲਵਾਂਗਾ ਪਰ ਨਹੀਂ। ਸਵਰਨ ਸਿੰਘ ਪੰਧੇਰ ਦਾ ਇੱਕ ਨਵਾਂ ਬਿਆਨ ਆ ਗਿਆ, ਉਹ ਕਹਿ ਰਹੇ ਨੇ ਅਸੀਂ ਇੱਕ ਸੌ ਇੱਕ ਵਿਅਕਤੀਆਂ ਜੱਥਾ ਲੈ ਕੇ ਤੁਰ ਕੇ ਤੁਰ ਕੇ ਦਿੱਲੀ ਜਾਵਾਂਗੇ ਪੱਚੀ ਫਰਵਰੀ ਨੂੰ।
ਦੇਖੋ ਸੋਢੀ ਸਾਹਿਬ, ਅਜੇ ਪੰਧੇਰ ਸਾਹਿਬ ਠੀਕ ਹੈ, ਅਸੀਂ ਵੀ ਬਹੁਤ ਦੇਰ ਪਹਿਲਾਂ ਤੋਂ ਇਹ ਸਲਾਹ ਦਿੰਦੇ ਆ ਰਹੇ ਹਾਂ ਵੀ ਸਾਡਾ ਮਕਸਦ ਕੀ ਹੈ, ਪੰਜ ਬੰਦੇ ਦਸ ਬੰਦੇ ਸਿੱਧਾ ਦਿੱਲੀ ਜਾਣ, ਦਿੱਲੀ ਜਾ ਕੇ ਟੇਬਲ ਟਾਕ ਹੋਵੇ, ਬੰਦ ਕਮਰੇ ਦੇ ਵਿੱਚ ਗੱਲਬਾਤ ਹੋਵੇ, ਸਾਰੀ ਜਿਹੜੇ ਮਸਲਿਆਂ ਦੀ ਹੱਲ ਜਿਹੜਾ ਉੱਥੇ ਕਰਵਾਇਆ ਜਾਵੇ। ਲੇਕਿਨ ਨਹੀਂ, ਅਗਰ ਸਰਕਾਰ ਕੋਈ ਕਦਮ ਵਧਾਉਂਦੀ ਹੈ ਅੱਗੇ ਤਾਂ ਕਿਸਾਨ ਕਹਿ ਦਿੰਦੇ ਆ ਵੀ ਨਹੀਂ ਅਸੀਂ ਟਰੈਕਟਰਾਂ ਤੇ ਜਾਣਾ, ਅਸੀਂ ਟਰਾਲੀਆਂ ਤੇ ਜਾਣਾ, ਅਸੀਂ ਹਲਾ ਲਾਲਾ ਕਰਦੇ ਜਾਣਾ। ਦੇਖੋ ਸਾਡਾ ਮਕਸਦ ਆ ਉੱਥੇ ਪਹੁੰਚ ਕੇ ਮਸਲੇ ਹੱਲ ਕਰਾਉਣ ਦਾ, ਨਾ ਕਿ ਸਾਡਾ ਮਕਸਦ ਹੈ ਅਸੀਂ ਪੰਜਾਬ ਨੂੰ ਹਲਾ ਲਾਲਾ ਦੇ ਵਿੱਚ ਕਰਕੇ ਦਿਖਾਉਣਾ ਵੀ ਪੰਜਾਬ ਪਹੁੰਚ ਗਿਆ, ਪੰਜਾਬ ਨੇ ਫਤਿਹ ਕਰ ਲਿਆ। ਦੇਖੋ ਫਤਿਹ ਜਾਂ ਇੱਕ ਰੌਲਾ ਪਾਉਣਾ ਅਲੱਗ ਗੱਲ ਰਹਿ ਜਾਂਦੀ ਹੈ। ਜਿਹੜੇ ਮੁੱਦਿਆਂ ਲਈ ਜਾਂ ਜਿਹੜੇ ਮਕਸਦ ਲਈ ਅੱਜ ਕਿਸਾਨ, ਪੰਜਾਬ ਦਾ ਕਿਸਾਨ, ਪੰਜਾਬ ਦੇ ਲੋਕ ਅੱਗੇ ਆ ਰਹੇ ਆ, ਉਹ ਸਾਰੇ ਹਿੰਦੁਸਤਾਨ ਵਾਸਤੇ ਉਹਨਾਂ ਦਾ ਉਸ ਚੀਜ਼ ਦਾ ਫਾਇਦਾ ਜਾਂ ਲਾਸ ਹੋਊਗਾ, ਇਕੱਲੇ ਪੰਜਾਬ ਦਾ ਨੁਕਸਾਨ ਜਾਂ ਫਾਇਦਾ ਨਹੀਂ ਜੀ ਹੋਊਗਾ ਅਗਰ ਦੇਖਿਆ ਜਾਵੇ ਜੀ।
ਸ਼ਰਮਾ ਜੀ, ਮੈਂ ਮੁੱਦੇ ਤੇ ਵਾਪਸ ਆਨਾ। ਚਲੋ ਕੱਲ ਬੜੀ ਵਧੀਆ ਗੱਲ ਰਾਜਾ ਵੜਿੰਗ ਨੇ ਚੱਕੀ ਤੇ ਮੀਤ ਹੇਅਰ ਨੇ, ਚਲੋ ਵਧੀਆ ਗੱਲ ਹੈ ਸੰਸਦ ਚੱਕੀ। ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਪਹਿਲਾਂ ਐਮਪੀ ਸੀ, ਖਾਸ ਕਰ ਦੇਖੋ ਉਸ ਦੇ ਵਿੱਚ ਰਵਨੀਤ ਬਿੱਟੂ ਵੀ ਸੀ, ਅੱਜ ਬੀਜੇਪੀ ਦੇ ਵਿੱਚ ਨੇ, ਤੇ ਹੋਰ ਵੀ ਕਈ ਮੰਤਰੀ ਸੀਗੇ, ਜੇਕਰ ਇਹ ਪਹਿਲਾਂ ਇਹ ਲੋਕ ਆਵਾਜ਼ ਉਠਾਉਂਦੇ, ਬੀਬਾ ਹਰਸਿਮਰਤ ਕੌਰ ਵੀ ਸੀ ਉਦੋਂ ਜਦੋਂ ਅਸਤੀਫਾ ਦਿੱਤਾ, ਡਰਾਮਾ ਕੀਤਾ ਗਿਆ ਸੀ, ਸਾਰਿਆਂ ਨੂੰ ਪਤਾ ਹੈ। ਜੇ ਇਹ ਆਵਾਜ਼ਾਂ ਉਸ ਸਮੇਂ ਚੱਕੀਆਂ ਜਾਂਦੀਆਂ ਪੰਜਾਬ ਦੇ ਹਿੱਤਾਂ ਦੀਆਂ ਤਾਂ ਸ਼ਾਇਦ ਅੱਜ ਦੇਖੋ ਦਸ ਬਾਰਾਂ ਸਾਲ ਹੋ ਗਏ, ਕੋਈ ਨਾ ਕੋਈ ਤਾਂ ਫਾਇਦਾ ਹੁੰਦਾ ਪੰਜਾਬ ਦਾ।
ਬਿਲਕੁਲ, ਦੇਖੋ ਕਿਤੇ ਨਾ ਕਿਤੇ ਸੂਬਾ ਸਰਕਾਰਾਂ ਦੀ ਕਮੀ ਰਹਿ ਜਾਂਦੀ ਹੈ, ਕਿਤੇ ਨਾ ਕਿਤੇ ਸੈਂਟਰ ਸਰਕਾਰ ਦੀ ਕਮੀ ਰਹਿ ਜਾਂਦੀ ਹੈ, ਲੇਕਿਨ ਪਿਸਤਾ ਕੌਣ ਆ, ਇਸ ਕਮੀ ਦਾ ਖਾਮਿਆਜ਼ਾ ਕਿਹਨੂੰ ਭੁਗਤਣਾ ਪੈਂਦਾ? ਆਮ ਪਬਲਿਕ ਨੂੰ ਭੁਗਤਣਾ ਪੈਂਦਾ। ਦੇਖੋ ਇਸ ਤਾਂ ਖੁੱਲ੍ਹ ਕੇ ਕਹਿੰਦੇ ਆ, ਚਾਹੇ ਸੂਬੇ ਸੂਬਾ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਅੱਜ ਸਾਡਾ ਕੋਈ ਲੇਬਰ ਦਾ, ਮਜ਼ਦੂਰ ਦਾ ਕੋਈ ਡੀਸੀ ਰੇਟ ਤੈਅ ਨਹੀਂ ਹੋਇਆ ਜਿਹੜਾ ਅਸੀਂ ਕਹਿੰਦੇ ਰਹੇ ਹਾਂ। ਹਾਲਾਂਕਿ ਮੇਰਾ ਕੋਈ ਇਸ ਚੀਜ਼ ਦੇ ਨਾਲ ਲੇਗਾ ਦੇਗਾ ਨਹੀਂ, ਕੋਈ ਵੀ ਮੈਂ ਮੁੱਦੇ ਦੀ ਗੱਲ ਕਰਦਾ ਹੁੰਦਾ ਉਹਦੇ ਵਿੱਚੋਂ ਅੱਸੀ ਨੱਬੇ ਪਰਸੈਂਟ ਮੇਰੇ ਮੁੱਦੇ ਆਪਣੇ ਨਹੀਂ ਹੁੰਦੇ, ਲੇਕਿਨ ਲੋਕਾਂ ਦੇ ਮੁੱਦੇ ਹੁੰਦੇ ਆ। ਕਿਉਂ ਗਰੀਬ ਚੁੱਲ੍ਹਿਆਂ ਤੱਕ ਸਰਕਾਰਾਂ ਨਹੀਂ ਪਹੁੰਚਦੀਆਂ? ਇੱਕ ਇੱਕ ਵੋਟ ਲੈਣ ਲਈ ਤਾਂ ਇਹ ਦਿੱਲੀ ਤੋਂ ਬੈਠ ਜਾਂਦੇ ਆ ਕੇ ਪੰਜਾਬ ਦੇ ਵਿੱਚ, ਇੱਕ ਇੱਕ ਵੋਟ ਲੈਣ ਲਈ, ਜਿੱਤਣ ਲਈ ਤਾਂ ਇਹ ਕਹਿ ਦਿੰਦੇ ਹੱਥ ਜੋੜ ਦਿੰਦੇ ਆ, ਲੇਕਿਨ ਜਦੋਂ ਉਹ ਇੱਕ ਇੱਕ ਵੋਟ ਪੋਲ ਹੋ ਜਾਂਦੀ ਆ ਫਿਰ ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਇਕੱਲੇ ਇਕੱਲੇ ਬੰਦੇ ਦਾ ਕੰਮ ਕਿਵੇਂ ਕਰ ਸਕਦੇ ਆ। ਜਦੋਂ ਤੁਸੀਂ ਇੱਕ ਇੱਕ ਵੋਟ ਲੈ ਕੇ ਆਪਣੀ ਸਰਕਾਰ ਬਣਾ ਸਕਦੇ ਆ, ਕੁਰਸੀਆਂ ਕਾਇਮ ਕਰ ਸਕਦੇ ਆ, ਪਰ ਤੁਸੀਂ ਇੱਕ ਇੱਕ ਬੰਦੇ ਦਾ ਕੰਮ ਕਿਉਂ ਨਹੀਂ ਕਰਦੇ? ਫਿਰ ਲੋਕਾਂ ਨੂੰ ਵੋਟਾਂ ਪਾਉਣ ਦਾ ਫਾਇਦਾ ਕਿਆ ਹੁੰਦਾ ਜੀ, ਜਿਹੜਾ ਮੈਂ ਬਾਰ-ਬਾਰ ਕਹਿਣਾ ਹੁੰਦਾ ਜੀ।
ਸ਼ਰਮਾ ਜੀ, ਇੱਕ ਹੋਰ ਅਪਡੇਟ ਦੇ ਦੇਣਾ ਕਿ ਅੱਜ ਦਿੱਲੀ ਦੇ ਵਿੱਚ ਮੰਥਨ ਕੀਤਾ ਜਾ ਰਿਹਾ ਆਪ ਪਾਰਟੀ ਦੀ ਹਾਰ ਦਾ, ਤੁਹਾਨੂੰ ਵੀ ਪਤਾ ਹੋਣਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਗਵੰਤ ਮਾਨ ਸਾਹਿਬ ਜੋ ਸਾਡੇ ਸੀਐਮ ਨੇ, ਉਹ ਆਪਣੇ ਮੰਤਰੀਆਂ ਨੂੰ ਲੈ ਕੇ ਉੱਥੇ, ਐਮਐਲਏ ਲੈ ਕੇ ਉੱਥੇ ਮੰਥਨ ਵਿੱਚ ਹਾਜ਼ਰ ਹੋਣਗੇ, ਯਾਨੀ ਕਿ ਫਿਰ ਲੋਕਾਂ ਦਾ ਪੈਸੇ ਦਾ ਖਰਚਾ ਦਿੱਲੀ ਯੂਜ਼ ਹੋ ਰਿਹਾ।
ਉੱਥੇ ਜਾਣ ਦਾ ਕੋਈ ਮਤਲਬ ਬਣਦਾ ਨਹੀਂ, ਪਾਰਟੀ ਹਾਰ ਚੁੱਕੀ ਹੈ। ਤੇ ਉਸ ਦੇ ਉੱਪਰ ਹੀ ਧਿਆਨ ਨਾਲ ਸੁਣਨਾ ਸ਼ਰਮਾ ਜੀ, ਮਨਜਿੰਦਰ ਸਿੰਘ ਸਿਰਸਾ ਜੋ ਨਵੇਂ ਐਮਐਲਏ ਬਣੇ ਹੈ, ਉਹ ਖਬਰ ਹੁਣੇ ਕੁਝ ਸਮੇਂ ਬਾਅਦ ਨਸ਼ਰ ਹੋਣ ਜਾ ਰਹੀ ਹੈ ਆਪਣੇ ਚੈਨਲ ਤੇ। ਉਹਨਾਂ ਦਾ ਇੱਕ ਬਿਆਨ ਆ ਗਿਆ ਬਹੁਤ ਵੱਡਾ, ਕਹਿੰਦੇ ਵੀ ਕੇਜਰੀਵਾਲ ਜੀ ਕਿਸੇ ਵੀ ਤਰੀਕੇ ਹੁਣ ਚਾਹੇ ਉਹ ਗਰੰਟੀਆਂ ਨਹੀਂ ਪਾਸ ਕੀਤੀ ਗਈਆਂ ਪੰਜਾਬ, ਚਾਹੇ ਨਸ਼ਾ ਨਹੀਂ ਰੁਕਿਆ, ਉਹ ਕਿਸੇ ਵੀ ਤਰੀਕੇ ਭਗਵੰਤ ਮਾਨ ਤੋਂ ਅਸਤੀਫਾ ਲੈ ਕੇ ਖੁਦ ਖੁਦ ਬੈਠਣਗੇ ਪੰਜਾਬ ਦੇ ਸੀਐਮ ਦੀ ਸੀਟ ਤੇ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ, ਕੇਜਰੀਵਾਲ ਜੀ ਬਿਲਕੁਲ ਵੀ ਤੁਸੀਂ ਅਜਿਹਾ ਕਦਮ ਨਾ ਚੁੱਕਣਾ। ਪਰ ਫਿਰ ਵੀ ਅੱਜ ਭਗਵੰਤ ਮਾਨ ਸਾਹਿਬ ਜਾ ਰਹੇ ਨੇ ਉੱਥੇ।
ਦੇਖੋ, ਸਿਰਸਾ ਜੀ ਆਪਣੀ ਦਿੱਲੀ ਸੰਭਾਲਣ ਜੀ।
ਜੀ ਜੀ
ਸਿਰਸਾ ਜੀ ਸੋਚਣ ਵੀ ਸੀਐਮ ਕੌਣ ਬਣੂਗਾ, ਸਿਰਸਾ ਜੀ ਵੀ ਦੌੜ 'ਚ ਹੈ ਉਹਦੇ ਵਿੱਚ, ਤੇ ਜਿਨ੍ਹਾਂ ਨੇ ਕੇਜਰੀਵਾਲ ਨੂੰ ਹਰਾਇਆ ਉਹ ਵੀ ਕਿਤੇ ਨਾ ਕਿਤੇ ਦੌੜ ਦੇ ਵਿੱਚ ਆ। ਉਹ ਆਪਣੀ ਸਰਕਾਰ ਆਪਣੀ ਸੀਟ ਬਚਾਉਣ ਦੀ ਜਾਂ ਸੀਐਮ ਦੀ ਸੀਟ ਕਾਇਮ ਕਰਨ ਦੀ ਗੱਲ ਕਰਨ। ਪੰਜਾਬ ਦੇ ਵਿੱਚ ਕੌਣ ਸੀਐਮ ਬਣਦਾ, ਪੰਜਾਬ ਦੇ ਵਿੱਚ ਕਿਹਦੀ ਸਰਕਾਰ ਚੱਲਦੀ ਹੈ? ਹਾਂ, ਦਿੱਲੀ ਦੇ ਵਿੱਚ ਸਰਕਾਰ ਚਲੇਗੀ, ਬੀਜੇਪੀ ਦੀ ਆ ਗਈ, ਦਿੱਲੀ ਤੇ ਗੌਰ ਦੇਣਾ ਚਾਹੀਦਾ। ਜਦੋਂ ਇਹ ਪੰਜਾਬ ਦੇ ਵਿੱਚ ਮੁੱਦਾ ਆਊਗਾ ਤਾਂ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਸਰਕਾਰ ਇਸ ਚੀਜ਼ ਨੂੰ ਐਡਜਸਟ ਕਰਨਗੇ ਜੀ।
ਨਹੀਂ ਨਹੀਂ ਉਹਨਾਂ ਨੇ ਗੱਲ ਕੀਤੀ ਹੈ ਲੋਕਾਂ ਦਾ ਯਾਨੀ ਪੈਸਾ, ਕਹਿੰਦੇ ਹਾਰਨ ਤੋਂ ਬਾਅਦ ਵੀ ਉੱਥੇ ਭਗਵੰਤ ਮਾਨ ਜੀ ਨੂੰ ਜਾਣ ਦਾ ਕੋਈ ਮਤਲਬ ਨਹੀਂ, ਤੁਕ ਨਹੀਂ ਬਣਦਾ, ਉਹਨਾਂ ਨੇ ਇਹ ਗੱਲ ਕਹੀ ਹੈ।
ਉਹ ਤਾਂ ਚਾਹੇ ਸੋਢੀ ਸਾਹਿਬ ਹਾਰਨ ਤੋਂ ਬਾਅਦ, ਚਾਹੇ ਸਭ ਰਹਿੰਦੀ ਸਰਕਾਰ ਸੀ ਜਦੋਂ ਦਿੱਲੀ ਸੀ, ਉਹ ਸ਼ੁਰੂ ਤੋਂ ਹੀ ਪੈਸਾ ਜਿਹੜਾ ਲੋਕਾਂ ਦਾ ਖਰਾਬ ਹੋ ਰਿਹਾ, ਪੰਜਾਬ ਦੇ ਲੋਕਾਂ ਦਾ ਪੈਸਾ ਖਰਾਬ ਹੋ ਰਿਹਾ। ਪੰਜਾਬ ਦੀ ਪੁਲਿਸ ਦੀ ਸਿਕਿਉਰਿਟੀ ਪਤਾ ਨਹੀਂ ਕਿੰਨੇ ਸਾਡੇ ਨੌਜਵਾਨ ਆ ਜਿਹੜੇ ਉਹਨਾਂ ਦੇ ਨਾਲ ਲੱਗੇ ਹੋਏ ਸੀ ਜਾਂ ਹੁਣ ਵੀ ਲੱਗੇ ਹੋਣੇ, ਰੱਬ ਜਾਣਦਾ ਜੀ। ਦੇਖੋ, ਪੰਜਾਬ ਦਾ ਪੈਸਾ ਹਮੇਸ਼ਾ ਹੀ ਪੰਜਾਬ ਦਾ ਹੈਲੀਕਾਪਟਰ ਜਾਂ ਪੰਜਾਬ ਦਾ ਜਿੰਨਾ ਵੀ ਦਿੱਲੀ ਦੇ ਵਿੱਚ ਪੈਸਾ ਲੱਗਿਆ, ਹਾਲਾਂਕਿ ਅਗਰ ਦਿੱਲੀ ਦੇ ਕੰਮ ਨੂੰ ਜਾ ਰਿਹਾ ਤਾਂ ਦਿੱਲੀ ਦੇ ਸਰਕਾਰ ਦਾ ਖਰਚਾ ਹੋਣਾ ਚਾਹੀਦਾ। ਉਲਟ ਭਗਵੰਤ ਮਾਨ ਜੀ ਦੀ ਹਮੇਸ਼ਾ ਹੀ ਇਹੀ ਗਲਤ ਸੋਚ ਰਹੀ ਹੈ, ਜਿਹੜਾ ਪੰਜਾਬ ਦੇ ਲੋਕਾਂ ਦੇ ਟੈਕਸਾਂ ਦਾ ਪੈਸਾ ਉਹ ਦਿੱਲੀ ਦੇ ਵਿੱਚ ਖਰਾਬ ਕਰਦੇ ਆ ਰਹੇ ਆ। ਸੋ ਬੇਨਤੀ ਕਰਦੇ ਆ ਚੈਨਲ ਦੇ ਮਾਧਿਅਮ ਰਾਹੀਂ, aone punjabi tv channel ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਆ, ਮਾਨ ਸਾਹਿਬ ਜਿਹੜਾ ਤੁਹਾਡਾ ਡੇਢ ਕੁ ਸਾਲ ਹੁਣ ਰਹਿ ਗਿਆ, ਸਵਾ ਸਾਲ ਡੇਢ ਸਾਲ ਰਹਿ ਗਿਆ, ਉਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕੁਝ ਕਰਕੇ ਦਿਖਾ ਦਿਓ। ਅਗਰ ਤੁਸੀਂ ਨਹੀਂ ਕਰਕੇ ਦਿਖਾਓਗੇ, ਜਿਹੜੀ ਇੱਕੋ ਸੂਬੇ ਦੇ ਵਿੱਚ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਚੀ ਹੈ, ਫਿਰ ਉਹ ਵੀ ਨਹੀਂ ਰਹਿਣੀ ਜੀ।
ਔਰ ਦੇਖੋ, ਜਦੋਂ ਭਗਵੰਤ ਮਾਨ ਸਾਹਿਬ ਪਹਿਲਾਂ ਐਮਪੀ ਸੀਗੇ, ਤੁਹਾਨੂੰ ਯਾਦ ਹੋਣਾ, ਉਸ ਟਾਈਮ ਬੜਾ ਗਰਜੇ ਸੀ ਪੰਜਾਬ ਦੇ ਹੱਕਾਂ ਦੇ ਲਈ। ਹੁਣ ਸੀਐਮ ਨੇ, ਠੀਕ ਹੈ, ਮੀਤ ਹੇਅਰ ਜੀ ਕੈਬਨਿਟ ਮਿਨਿਸਟਰ ਨੇ ਬੋਲੇ ਨੇ, ਪਰ ਤੁਹਾਨੂੰ ਲੱਗਦਾ ਨਹੀਂ ਵੀ ਸੀਐਮ ਭਗਵੰਤ ਮਾਨ ਦਾ ਬੋਲਣਾ ਵੀ ਜ਼ਰੂਰੀ ਸੀ? ਕਿਉਂਕਿ ਜਦ ਦਾ ਬਜਟ ਪਾਸ ਹੋਇਆ ਭਗਵੰਤ ਮਾਨ ਸਾਹਿਬ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਕਿਸੇ ਦੇ ਵੀ ਹੱਕ 'ਚ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਸਰਕਾਰਾਂ ਬਣਾਉਣ ਤੋਂ ਪਹਿਲਾਂ ਮਾਨ ਸਾਹਿਬ ਦੀ ਤੁਸੀਂ ਵਾਰਤਾਲਾਪ ਸੁਣ ਲਿਓ ਜੀ, ਮਾਨ ਸਾਹਿਬ ਦੀਆਂ ਕਾਨਫਰੰਸਾਂ ਜਾਂ ਜਿਹੜੀ ਇੱਕ ਲੋਕਾਂ ਦੀ ਚੋਣਾਂ ਤੋਂ ਪਹਿਲਾਂ ਇੱਕ ਲੋਕ ਸਭਾ ਲੱਗਦੀ ਹੁੰਦੀ, ਉੱਥੇ ਪੱਤਰਕਾਰ ਮੀਡੀਆ ਹੁੰਦਾ, ਉਹਨਾਂ ਦੇ ਸਵਾਲਾਂ ਦੇ ਜਵਾਬ ਕਿਵੇਂ ਦਿੰਦੇ ਹੁੰਦੇ ਸੀਗੇ, ਸ਼ਰਾਬ ਦੇ ਉੱਤੇ ਗੱਲ ਕਰਦੇ ਸੀ ਤਾਂ ਮਾਨ ਸਾਹਿਬ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ ਵੀ ਸ਼ਰਾਬ ਤੇ ਸਰਕਾਰ ਚੱਲਦੀ ਆ, ਇਹੀ ਚੀਜ਼ ਕਿਤੇ ਨਾ ਕਿਤੇ ਸਰਕਾਰਾਂ ਵੱਧ ਇਸ ਚੀਜ਼ ਨੂੰ ਪ੍ਰਫੁੱਲਤ ਕਰਨਾ ਚਾਹੁੰਦੀਆਂ, ਇਹਨਾਂ ਤੇ ਕਮਾਈ ਕਰਦੀਆਂ।
ਜੀ
ਅੱਜ ਕਿਆ ਹੋ ਰਿਹਾ ਜੀ? ਅੱਜ ਪੰਜਾਬ ਸਰਕਾਰ ਕਿਆ ਸ਼ਰਾਬ ਵੇਚਣ ਤੇ ਹਟ ਗਈ, ਜਾਂ ਤਿੰਨ ਸਾਲ ਤੋਂ ਸਾਢੇ ਤਿੰਨ ਸਵਾ ਤਿੰਨ ਸਾਲ ਤੋਂ ਪੰਜਾਬ ਸੌਰੀ ਤਿੰਨ ਸਾਲ ਤੋਂ ਪੰਜਾਬ ਸਰਕਾਰ ਕਿਆ ਸ਼ਰਾਬ ਵੇਚਣ ਤੇ ਹਟ ਗਈ ਜੀ?
ਜੀ
ਦੇਖੋ, ਜਦੋਂ ਸੀਟ ਮਿਲ ਜਾਂਦੀ ਹੈ ਫਿਰ ਪਤਾ ਨਹੀਂ ਤਾਂ ਮਜਬੂਰੀ ਬਣ ਜਾਂਦੀ ਹੈ ਇਹਨਾਂ ਦੀ ਜਾਂ ਉਹ ਕਰਨਾ ਪੈਂਦਾ, ਰੱਬ ਜਾਣਦਾ ਜੀ।
ਸ਼ਰਮਾ ਜੀ ਇੱਕ ਮਿੰਟ, ਡਾਕਟਰ ਸਾਹਿਬ ਆ ਗਏ, ਸੁਣਿਓ ਕੀ ਕਹਿੰਦੇ ਨੇ, ਤੁਹਾਡੇ ਤੋਂ ਵੀ ਜਵਾਬ ਲਵਾਂਗਾ।
ਜੀ
ਇੱਕ ਮਿੰਟ। ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਚਾਲ ਹੈ ਜੀ?
ਹੋਰ ਠੀਕ ਹੈ ਸਰ, ਵਧੀਆ ਹੈ।
ਡਾਕਟਰ ਸਾਹਿਬ, ਬਹੁਤ ਬਹੁਤ ਸਮੇਂ ਬਾਅਦ ਦੋ ਸੰਸਦ ਮੈਂਬਰ, ਯਾਨੀ ਕਿ ਦੋ ਐਮਪੀ ਸੰਸਦ ਦੇ ਵਿੱਚ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਬਹੁਤ ਦੇਰ ਬਾਅਦ ਦੇਖਿਆ ਕਿ ਬੋਲੇ ਨੇ।
ਦੇਖੋ, ਵਧਾਈ ਦੇ ਪਾਤਰ ਨੇ ਜੀ ਪੰਜਾਬ ਵਾਸਤੇ ਜੇ ਕੋਈ ਬੋਲਦਾ, ਨਹੀਂ ਤਾਂ ਪੰਜਾਬ ਵਾਸਤੇ ਕੋਈ ਬੋਲਦਾ ਹੀ ਨਹੀਂ ਹੁੰਦਾ।
ਜੀ ਜੀ
ਇਹ ਤਾਂ ਵਧਾਈ ਦੇ ਪਾਤਰ ਨੇ ਦੋਨੇ ਹੀ ਬੰਦੇ, ਮਤਲਬ ਭਵਿੱਖ ਦੇ ਨੇਤਾ ਨੇ ਇਹ। ਪੰਜਾਬ ਨੂੰ ਇਹਨਾਂ ਤੋਂ ਉਮੀਦਾਂ ਨੇ ਵੀ ਕੁਛ ਇਹ ਕਰਕੇ ਦਿਖਾਉਣਗੇ ਪੰਜਾਬ ਵਾਸਤੇ। ਅਗਲੀ ਗੱਲ ਜਿਹੜੀ ਕੇਜਰੀਵਾਲ ਦੀ ਕਹਿੰਦੇ ਹਨ ਜੀ, ਕਿਉਂਕਿ ਜਿਹੜੀ ਦਿੱਲੀ 'ਚ ਬੀਜੇਪੀ ਚਾਹੇ ਜਿੱਤ ਗਈ ਜੀ, ਪਰ ਉਹ ਵੀ ਸਸੋ ਪੰਚ 'ਚ ਹੈ, ਕਿਉਂਕਿ ਉੱਥੇ ਸੀਐਮ ਦੇ ਕੈਂਡੀਡੇਟ ਹੀ ਜ਼ਿਆਦਾ ਖੜੇ ਹੋ ਗਏ।
ਹਾਂਜੀ ਹਾਂਜੀ ਹਾਂਜੀ
ਇਸ ਕਰਕੇ ਉੱਥੇ ਹੁਣ ਉਹ ਸਸੋ ਪੰਚ ਦੇ ਵਿੱਚ ਪੈ ਕੇ ਥੋੜੇ ਜਿਹੇ ਉਲਝ ਗਏ। ਉਲਝਣ ਕਰਕੇ ਹੁਣ ਇਹਨਾਂ ਨੂੰ ਹੋਰ ਕੋਈ ਮੁੱਦਾ ਨਹੀਂ, ਤਾਂ ਇਹ ਕੇਜਰੀਵਾਲ ਸਾਹਿਬ ਦੇ ਉੱਤੇ ਨੇ ਜਿਹੜਾ ਸਿਸਟਮ ਦੇ ਤੰਜ ਨੇ ਉਹ ਕਸੀ ਜਾਂਦੇ ਨੇ। ਉਹ ਕੇਜਰੀਵਾਲ ਇੰਨਾ ਕੋਈ ਕਮਲਾ ਨਹੀਂ ਹੈਗਾ ਵੀ ਉਹ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣੂਗਾ। ਉਹ ਪੰਜਾਬ ਤੋਂ ਹੋ ਸਕਦਾ ਰਾਜ ਸਭਾ ਦਾ ਮੈਂਬਰ ਬਣ ਕੇ ਰਾਜ ਸਭਾ ਦਾ ਮੈਂਬਰ ਬਣ ਕੇ ਦਿੱਲੀ ਜਾਵੇ, ਦਿੱਲੀ ਉੱਥੇ ਪਾਰਲੀਮੈਂਟ ਦੇ ਵਿੱਚ ਗਾਹ ਪਾ ਕੇ ਇਹਨਾਂ ਤੋਂ ਮਸਲੇ ਹੱਲ ਕਰਵਾਉਣ ਦੀ ਕੋਸ਼ਿਸ਼ ਕਰੂਗਾ। ਤੇ ਜਿਹੜਾ ਸਰਸਾ ਸਾਹਿਬ ਆਪਣੇ ਪਰਮ ਮਿੱਤਰ ਨੇ, ਇਹ ਥੋੜਾ ਜਿਹਾ ਇਹ ਹੈ ਨਾ ਵੀ ਹੁਣ ਬਖਲਾਹਟ ਹੈ ਉੱਥੇ, ਕਿਉਂਕਿ ਕੈਂਡੀਡੇਟ ਇੱਕ ਲੇਡੀਜ਼ ਦੇ ਉੱਤੇ ਵਿਚਾਰ ਚੱਲ ਰਿਹਾ, ਮਤਲਬ ਸੀਐਮ ਦੀ ਕੈਂਡੀਡੇਟ ਇੱਕ ਲੇਡੀਜ਼ ਆ, ਉਹਦੇ ਤੇ ਵਿਚਾਰ ਚੱਲ ਰਿਹਾ, ਉਹਦੇ ਤੇ ਮੰਥਨ ਚੱਲ ਰਿਹਾ, ਉਹਦੇ ਵਾਸਤੇ ਸਾਰਿਆਂ ਨੂੰ ਸਮਰਥਨ ਜੁਟਾ ਰਹੀ ਹੈ ਬੀਜੇਪੀ, ਤਾਂ ਕਿ ਜਿਹੜੀ ਸੇਵਾ ਉਹ ਇੱਕ ਔਰਤ ਤੋਂ ਕਰਵਾਈ ਜਾਵੇ ਦਿੱਲੀ ਦੀ, ਜੋ ਇੱਕ ਬਹੁਤ ਹੀ ਵਧੀਆ ਸੋਚ ਹੈ, ਕਿਉਂਕਿ ਔਰਤਾਂ ਵੀ ਬਰਾਬਰ ਦੇ ਭਾਗੀਦਾਰ ਨੇ, ਉਹਨਾਂ ਨੂੰ ਵੀ ਬਣਨਾ ਚਾਹੀਦਾ।
ਜੀ। ਮੈਂ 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 ਤੁਹਾਨੂੰ ਦੱਸ ਦਿੰਦਾ ਡਾਕਟਰ ਸਾਹਿਬ ਕਿ ਜਿਵੇਂ ਤੁਸੀਂ ਔਰਤਾਂ ਦੀ ਗੱਲ ਕੀਤੀ, ਤਾਂ ਜਦੋਂ ਕਾਂਗਰਸ ਪਾਰਟੀ ਸ਼ੀਲਾ ਦੀਕਸ਼ਤ ਲਾਸਟ ਸੀਗੇ ਸੀਐਮ, ਉਹ ਵੀ ਤਿੰਨ ਤਿੰਨ ਦਹਾਕੇ ਹੋ ਗਏ, ਜੋ ਉਹ ਉਹ ਲਾਸਟ ਔਰਤ ਸੀਗੇ ਜਿਨ੍ਹਾਂ ਨੇ ਕਿ ਸੀਐਮ ਪਦ ਦਾ ਅਹੁਦਾ ਸਾਂਭਿਆ ਸੀ। ਉਸ ਤੋਂ ਬਾਅਦ ਕਾਂਗਰਸ ਜ਼ੀਰੋ ਹੈ। ਹਾਂ, ਤੁਸੀਂ ਸਹੀ ਕਹਿ ਰਹੇ ਹੋ, ਬੀਜੇਪੀ ਵੀ ਸ਼ਾਇਦ ਉਸ ਰਾਹ ਤੇ ਜਾ ਰਹੀ ਹੋਵੇ, ਜਿਸ ਔਰਤ ਦਾ ਤੁਸੀਂ ਨਾਮ ਲੈ ਰਹੇ ਹੋ, ਹਾਂ ਉਹ ਉਹ ਵੀ ਬਣ ਸਕਦੇ ਨੇ। ਪਰ ਗੱਲ ਇੱਥੇ ਇਹ ਹੋ ਰਹੀ ਹੈ ਕਿ ਮੇਰੀ ਡਾਕਟਰ ਸਾਹਿਬ ਮਾਫੀ ਚਾਹੁੰਦਾ, ਮੈਂ ਮੁੱਦੇ ਤੇ ਆ ਰਿਹਾ ਵਾਪਸ, ਕਿ ਦੇਖੋ ਮੀਤ ਹੇਅਰ, ਰਾਜਾ ਵੜਿੰਗ ਬੋਲੇ, ਤੁਹਾਨੂੰ ਲੱਗਦਾ ਨਹੀਂ ਕਿ ਸੀਐਮ ਭਗਵੰਤ ਮਾਨ ਨੂੰ ਵੀ ਬੋਲਣਾ ਚਾਹੀਦਾ ਸੀ? ਇਹ ਜਦ ਦੇਖੋ ਜਦ ਦਾ ਬਜਟ ਆਇਆ ਕੁਝ ਨਹੀਂ ਬੋਲੇ, ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਮੀਤ ਹੇਅਰ ਨੇ ਔਰ ਆਪਣਾ ਰਾਜਾ ਵੜਿੰਗ ਨੇ ਕਿ ਅੱਜ ਤੱਕ ਪੰਜਾਬ ਨੂੰ ਕੁਝ ਨਹੀਂ ਮਿਲਿਆ, ਜਾਂ ਖਾਸ ਕਰਕੇ ਕਿਸਾਨ ਬੈਠੇ ਧਰਨੇ ਤੇ, ਕਿਸਾਨਾਂ ਦੇ ਲਈ ਕੋਈ ਬਜਟ ਦੇ ਵਿੱਚ ਕੁਝ ਨਹੀਂ ਆਇਆ।
ਦੇਖੋ ਜੀ, ਫਿਰ ਪੰਜਾਬ ਨੂੰ ਦੇਣਾ ਕਿਹਨੇ ਸੀ? ਪਹਿਲਾਂ ਕਾਂਗਰਸ ਨੇ ਦੇਣਾ ਸੀ, ਹੁਣ ਬੀਜੇਪੀ ਨੇ ਦੇਣਾ। ਮਤਲਬ ਇਹ ਤਾਂ ਭਗਵੰਤ ਮਾਨ ਹੋਣੀ ਤਾਂ ਮੰਗੀ ਜਾਂਦੇ ਨੇ ਵੀ ਦਿਓ ਦਿਓ, ਡੱਲੇਵਾਲ ਸਾਹਿਬ ਦੇ ਵੀ ਨਾਲ ਨੇ, ਕੋਈ ਉਹਨਾਂ ਦੇ ਉੱਤੇ ਕੋਈ ਤਸ਼ੱਦਦ ਨਹੀਂ ਕੀਤਾ ਜਾ ਰਿਹਾ, ਕੋਈ ਮਤਲਬ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ। ਜਿਹੜਾ ਵੀ ਕੁਛ ਹੈਗਾ ਉਹ ਸੈਂਟਰ ਨੇ ਕਰਨਾ, ਸੈਂਟਰ ਕਿਸਾਨਾਂ ਦੇ ਨਾਲ ਸਰਕਾਰ ਹੈ, ਜਿੱਧਰ ਮਤਲਬ ਕਿਸਾਨ ਜਿਵੇਂ ਕਹਿਣਗੇ ਕਿਸਾਨਾਂ ਦੇ ਮਤਲਬ ਹੱਥ ਨਾਲ ਹੱਥ ਮਿਲਾ ਕੇ ਇਹ ਚੱਲ ਰਹੀ ਹੈ, ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੀ ਹੈ ਸਰਕਾਰ। ਤੇ ਮਤਲਬ ਇਸੇ ਤਰ੍ਹਾਂ ਹੀ ਰਲ ਮਿਲ ਕੇ ਮਸਲੇ ਨੇ ਜਿਹੜੇ ਉਹ ਹੱਲ ਕਰਾਉਣੇ ਚਾਹੀਦੇ ਨੇ।
ਨਹੀਂ ਡਾਕਟਰ ਸਾਹਿਬ, ਰਲ ਮਿਲ ਕੇ ਕਰਾਉਣੇ ਚਾਹੀਦੇ ਆ। ਜਿਵੇਂ ਅੱਜ ਦੋ ਐਮਪੀ ਬੋਲੇ ਨੇ, ਦੇਖੋ ਪਹਿਲਾਂ ਪੰਜਾਬ ਦੇ ਕਿੰਨੇ ਐਮਪੀ ਹੁੰਦੇ ਸੀ ਸਰਕਾਰ ਦੇ ਅੰਦਰ, ਉਦੋਂ ਵੀ ਆਵਾਜ਼ ਉਠਾਈ ਜਾ ਸਕਦੀ, ਉਦੋਂ ਕਿਉਂ ਨਹੀਂ ਕੋਈ ਬੋਲਿਆ?
ਦੇਖੋ ਜੀ, ਇਹਨਾਂ ਦੇ ਉੱਤੇ ਪ੍ਰੈਸ਼ਰ ਹੁੰਦਾ, ਇਹਨਾਂ ਦੇ ਉੱਤੇ ਪ੍ਰੈਸ਼ਰ ਹੁੰਦਾ ਪਾਰਟੀ ਹਾਈ ਕਮਾਂਡ ਦਾ। ਹਾਈ ਕਮਾਂਡ ਤੋਂ ਥੋੜਾ ਜਿਹਾ ਮਤਲਬ ਹਟ ਕੇ ਇਹਨਾਂ ਨੂੰ ਬੋਲਣਾ ਪੈਂਦਾ ਹੁੰਦਾ, ਕਿਉਂਕਿ ਆਮ ਆਦਮੀ ਪਾਰਟੀ ਦਾ ਤਾਂ ਹੱਕ ਹੀ ਇਹ ਬਣੀ ਹੋਈ ਇਸ ਤਰ੍ਹਾਂ। ਆਮ ਆਦਮੀ ਪਾਰਟੀ ਤਾਂ ਲੋਕਾਂ ਦੇ ਹੱਕ ਦਬਾਉਣ ਵਾਸਤੇ ਬਣੀ ਹੈ, ਚਾਹੇ ਠੀਕ ਹੈ ਥੋੜਾ ਜਿਹਾ ਜਿਹੜਾ ਹੁਣ ਟਰੈਕ ਹੈ ਉਹ ਟੇਢੇ ਤੇ ਚੱਲ ਰਹੀ ਹੈ, ਪਰ ਜਿਹੜੀ ਆਮ ਆਦਮੀ ਪਾਰਟੀ ਬਣੀ ਤਾਂ ਆਮ ਲੋਕਾਂ ਚੋਂ, ਆਮ ਲੋਕਾਂ ਨੂੰ, ਆਮ ਲੋਕਾਂ ਦੀਆਂ ਮੁਸੀਬਤਾਂ ਹੱਲ ਕਰਨ ਵਾਸਤੇ ਹੈ। ਗੱਲ ਤਾਂ ਠੀਕ ਹੈ, ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਅੱਜ ਇੱਕ ਮੀਤ ਹੇਅਰ ਬੋਲਿਆ, ਕੱਲ੍ਹ ਨੂੰ ਦੂਜੇ ਵੀ ਬੋਲਣਗੇ।
ਜੀ। ਸ਼ਰਮਾ ਜੀ ਤੋਂ ਜਵਾਬ ਲੈ ਲਈ ਤੁਹਾਡੀ ਗੱਲ ਦਾ।
ਹਾਂਜੀ ਹਾਂਜੀ।
ਹੈਲੋ ਸ਼ਰਮਾ ਜੀ, ਕਹਿੰਦੇ ਦੇਰ ਆਏ ਦਰੁਸਤ ਆਏ, ਠੀਕ ਹੈ, ਅੱਜ ਇੱਕ ਬੋਲਿਆ ਕੱਲ ਨੂੰ ਹੋਰ ਬੋਲਣਗੇ, ਲੱਗਦਾ ਤੁਹਾਨੂੰ?
ਹਾਂਜੀ ਹਾਂਜੀ ਸੋਢੀ ਸਾਹਿਬ। ਹਾਂ ਬਿਲਕੁਲ ਬਿਲਕੁਲ, ਦੇਖੋ ਬੋਲਣਾ ਚਾਹੀਦਾ, ਬੋਲਣਾ ਬਣਦਾ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਡਾਕਟਰ ਸਾਹਿਬ ਜਿਵੇਂ ਕਹਿ ਰਹੇ ਹੈ ਨਾ ਵੀ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਮੋਢਾ ਲਾ ਕੇ, ਮੋਢੇ ਦੇ ਨਾਲ ਮੋਢਾ ਲਾ ਕੇ ਚੱਲ ਰਹੀ ਹੈ।
ਜੀ।
ਪੰਜਾਬ ਸਰਕਾਰ ਹਮੇਸ਼ਾ ਤੋਂ ਹੀ ਕੋਸ਼ਿਸ਼ ਕਰਦੀ ਆ, ਲੇਕਿਨ ਕੁਝ ਕਿਸਾਨ ਕਿਸਾਨ ਜਥੇਬੰਦੀਆਂ, ਕੁਝ ਜਿਹੜੇ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਹੈ, ਉਹਨਾਂ ਦੇ ਗਲੇ ਦੀ ਹੱਡੀ ਬਣ ਜਾਂਦੀ ਆ ਪੰਜਾਬ ਸਰਕਾਰ ਵੀ ਪੰਜਾਬ ਸਰਕਾਰ ਕਿਉਂ ਐਂਟਰ ਕਰਦੀ ਆ। ਹਾਲਾਂਕਿ ਉਹ ਭੁੱਲ ਜਾਂਦੇ ਆ ਵੀ ਜਿੰਨਾ ਚਿਰ ਪੰਜਾਬ ਸਰਕਾਰ ਦਾ ਸਾਥ ਨਹੀਂ ਹੋਊਗਾ, ਇਹ ਮਿਸ਼ਨ ਕਾਮਯਾਬ ਨਹੀਂ ਹੋਊਗਾ, ਇਹ ਧਰਨਾ ਕਾਮਯਾਬ ਨਹੀਂ ਹੋਊਗਾ। ਕਿਤੇ ਨਾ ਕਿਤੇ ਜਿਹੜੇ ਇਹ ਸਾਡੇ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਆ, ਕਿਸਾਨ ਜਥੇਬੰਦੀਆਂ, ਇਹਨਾਂ ਨੂੰ ਵੀ ਆਪਣੀ ਆਕੜ ਧਾਕੜ ਛੱਡ ਕੇ ਜਿਹੜੇ ਮਸਲੇ ਹੱਲ ਕਰਾਉਣੇ ਉਹ ਪੰਜਾਬ ਸਰਕਾਰ ਨੂੰ ਨਾਲ ਲੈ ਕੇ ਕਰਾਉਣੇ ਚਾਹੀਦੇ ਆ ਜੀ।
ਜੀ ਸ਼ਰਮਾ ਜੀ, ਚਲੋ ਉਹ ਤਾਂ ਗੱਲ ਠੀਕ ਹੈ, ਪਰ ਜਿਹੜਾ ਹੁਣ ਨਵਾਂ ਇੱਕ ਬਿਆਨ ਆ ਗਿਆ ਪੰਧੇਰ ਸਾਹਿਬ ਦਾ, ਇੱਕ ਸੌ ਇੱਕ ਬੰਦੇ ਲੈ ਕੇ ਪੈਦਲ ਜਾਵਾਂਗੇ, ਠੀਕ ਹੈ ਪੈਦਲ ਜਾਓ। ਹਾਲਾਂਕਿ ਦੇਖੋ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਚੌਦਾਂ ਨੂੰ ਜਿਹੜੀ ਵਾਰਤਾਲਾਪ ਹੋਣੀ, ਉਸ ਤੋਂ ਬਾਅਦ ਅਸੀਂ ਡਿਸੀਜਨ ਲਾਂਗੇ। ਆਪਾਂ ਰੋਜ਼ ਇਹ ਡਿਸਕਸ਼ਨ ਕਰਦੇ ਹਾਂ ਵੀ ਤੁਸੀਂ ਅਲੱਗ-ਅਲੱਗ ਮਹਾਪੰਚਾਇਤਾਂ ਅਲੱਗ-ਅਲੱਗ ਤੁਰ ਰਹੇ ਹੋ, ਇਹੀ ਤੁਸੀਂ ਠੀਕ ਹੈ, ਤੁਸੀਂ ਪੰਜ ਬੰਦੇ ਜਾਓ, ਗੱਲ ਕਰੋ ਪਿਆਰ ਨਾਲ। ਇਹ ਹੁਣ ਕਿਸੇ ਨੇ ਡਿਸੀਜਨ, ਡੱਲੇਵਾਲ ਸਾਹਿਬ ਵੱਲੋਂ ਕੋਈ ਬਿਆਨ ਨਹੀਂ ਆਇਆ, ਸਿਰਫ ਪੰਧੇਰ ਸਾਹਿਬ ਦਾ ਪਰਸਨਲ ਬਿਆਨ ਹੈ ਇਹ।
ਹਾਂ ਬਿਲਕੁਲ, ਦੇਖੋ ਜਿਹੜੇ ਪਰਸਨਲ ਬਿਆਨ ਆ ਰਹੇ ਆ ਜਾਂ ਐਸ ਕੇ ਐਮ ਟੂ ਦੀ ਉਗਰਾਹਾਂ ਸਾਹਿਬ ਗੱਲ ਕਰਦੇ ਆ, ਪੰਧੇਰ ਸਾਹਿਬ ਐਸ ਕੇ ਐਮ ਭਾਰਤ ਦੀ ਗੱਲ ਕਰਦੇ ਆ, ਇਹਨਾਂ ਦੇ ਵਿੱਚ ਜਿਹੜੀ ਆਪਸੀ ਫੁੱਟ ਹੈ, ਇਹੀ ਕਿਤੇ ਨਾ ਕਿਤੇ ਲੋਕਾਂ ਨੂੰ ਖਾਮਿਆਜੇ ਦਾ ਜਿਹੜਾ ਕਾਰਨ ਬਣ ਰਹੀ ਹੈ। ਦੇਖੋ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਬਹੁਤ ਵਾਰ ਬੇਨਤੀ ਕੀਤੀ ਹੈ ਵੀ ਠੀਕ ਹੈ ਤੁਸੀਂ ਹੋਰ ਮਸਲਿਆਂ ਦੇ ਵਿੱਚ ਆਪਣੀਆਂ ਪ੍ਰਧਾਨਗੀ, ਆਪਣੀਆਂ ਕੁਰਸੀਆਂ ਚਮਕਾਉਣ ਦੀ ਗੱਲ ਕਰੋ, ਲੇਕਿਨ ਮੁੱਦੇ ਤੇ ਅਸੀਂ ਇਕੱਠੇ ਹੋਏ ਵੇ ਆ, ਉਹਨਾਂ ਮੁੱਦੇ ਤੇ ਤੁਸੀਂ ਇੱਕ ਹੋ ਕੇ ਦਿਖਾ ਦਿਓ। ਜਿੰਨਾ ਚਿਰ ਇਹ ਦੁਕਾਨ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ, ਤੁਹਾਡਾ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ ਤੁਹਾਡਾ ਵੀ ਧੰਨਵਾਦ ਕਰਦਾ ਜੀ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ ਤੇ ਨਾਲ ਰਜਿੰਦਰ ਮਾਨਸਾ ਤੋਂ ਜਿਹੜੇ ਸਾਡੇ ਦਰਸ਼ਕ ਨੇ ਸਾਡੇ ਨਾਲ ਰੋਜ਼ ਜੁੜਦੇ ਨੇ। ਜਿਹੜਾ ਅੱਜ ਦਾ ਮੁੱਦਾ ਸੀ ਕਿ ਪੰਜਾਬ ਦੇ ਦੋ ਐਮਪੀ ਬਹੁਤ ਵਧੀਆ ਬੋਲੇ ਨੇ ਕੱਲ੍ਹ ਸੰਸਦ ਦੇ ਵਿੱਚ ਕਿ ਉਹ ਦੇਰ ਆਏ ਦਰੁਸਤ ਆਏ ਵਾਲਾ ਕੰਮ ਹੋਇਆ, ਕੋਈ ਤਾਂ ਬੋਲਿਆ, ਕੋਈ ਤਾਂ ਜਾਗਿਆ। ਉਹਨਾਂ ਨੇ ਕੀਤੀ ਪੰਜਾਬ ਦੇ ਹਿੱਤਾਂ ਦੀ ਗੱਲ ਕਿ ਬਜਟ ਸੈਸ਼ਨ ਲੰਘ ਗਿਆ ਪਰ ਪੰਜਾਬ ਦੇ ਲੋਕਾਂ ਨੂੰ ਕੁਝ ਨਹੀਂ ਮਿਲਿਆ, ਹਰੇਕ ਵਾਰ ਪੰਜਾਬ ਨਾਲ ਕੀਤਾ ਜਾਂਦਾ। ਔਰ ਸਪੈਸ਼ਲ ਤੌਰ ਤੇ ਕਿਹਾ ਗਿਆ ਕਿ ਪੰਜਾਬ ਦੇ ਕਿਸਾਨਾਂ ਦੇ ਲਈ ਬਹੁਤ ਆਸ ਸੀ ਆਉਣ ਲਈ, ਕੁਝ ਵੀ ਨਹੀਂ ਆਇਆ। ਤਾਂ ਜਿਸ ਤੋਂ ਬਾਅਦ ਸੰਦੀਪ ਦੀਕਸ਼ਤ ਨੇ ਵੀ ਕੱਲ੍ਹ ਸਵਾਲ ਖੜਾ ਕੀਤਾ ਕਿ ਪੰਜਾਬ ਸਟੇਟ ਬਾਰਡਰ ਇਲਾਕਾ ਹੈ, ਤਾਂ ਉਧਰੋਂ ਜਿਹੜੇ ਪਾਕਿਸਤਾਨ ਕੋਲ ਡਰੋਨ ਆਉਂਦੇ ਆ, ਮੰਨਿਆ ਉਹਨਾਂ ਨੇ ਅੰਕੜੇ ਵੀ ਜ਼ਾਹਰ ਕੀਤੇ ਆ ਸੰਸਦ ਵਿੱਚ ਛੇ ਮਹੀਨਿਆਂ ਦੋ ਸੌ ਡਰੋਨ ਗਿਰੇ ਗਏ ਆ, ਪਰ ਉਹਨਾਂ ਨੇ ਕਿਹਾ ਕਿ ਇਹ ਟੈਕਨੋਲੋਜੀ ਪੁਰਾਣੀ ਹੋ ਚੁੱਕੀ ਹੈ, ਸਰਕਾਰ ਨੂੰ ਪੰਜਾਬ ਨੂੰ ਕੋਈ ਅਜਿਹਾ ਨਵੀਂ ਯਾਨੀ ਕਿ ਪੈਕੇਜ ਦੇਣਾ ਚਾਹੀਦਾ, ਉਹ ਆਪਣੀ ਟੈਕਨੋਲੋਜੀ ਨੂੰ ਬਾਰਡਰਾਂ ਤੇ ਸਹੀ ਕਰ ਸਕੇ ਤਾਂ ਕਿ ਜਿਹੜੇ ਡਰੋਨ ਨਹੀਂ ਫੜੇ ਜਾ ਰਹੇ ਇਹ ਵੀ ਕਾਬੂ 'ਚ ਆਉਣ। ਤਾਂ ਦੋਸਤੋ, ਇਹ ਕੁੱਲ ਮਿਲਾ ਕੇ ਗੱਲ ਕੀਤੀ ਜੇ, ਤਿੰਨੋਂ ਲੀਡਰ ਜਿਹੜੇ ਕਿ ਹੈ, ਦੋ ਐਮਪੀ ਤੇ ਸੰਦੀਪ ਦੀਕਸ਼ਤ ਰਾਜ ਸਭਾ ਮੈਂਬਰ, ਇਹਨਾਂ ਨੇ ਕੱਲ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ, ਪੰਜਾਬ ਦੇ ਪੈਕੇਜਾਂ ਦੀ ਗੱਲ ਕੀਤੀ ਹੈ। ਹੁਣ ਦੇਖਣਾ ਇਹ ਹੈ ਕਿ ਕੀ ਮੋਦੀ ਸਾਹਿਬ ਪੰਜਾਬ ਨੂੰ ਕੋਈ ਪੈਕੇਜ ਦੇਣਗੇ ਜਾਂ ਨਹੀਂ, ਜਾਂ ਹਰ ਵਾਰ ਦੀ ਤਰ੍ਹਾਂ ਦਿਖਾਇਆ ਜਾਵੇਗਾ ਠੁੱਲੋ। ਤਾਂ ਦੋਸਤੋ, ਜਿਵੇਂ ਤੁਹਾਨੂੰ ਲੱਗਦਾ ਉਵੇਂ ਕਮੈਂਟ ਕਰਕੇ ਦੱਸੋ ਤਾਂ ਕਿ ਇਹ ਜਿਹੜੇ ਲੀਡਰ ਨੇ ਵੱਡੇ ਵੱਡੇ ਇਹ ਉੱਠਣ ਤੇ ਜਾਗਣ। ਇਹਨਾਂ ਨੂੰ ਕੌਣ ਉਠਾਏਗਾ, ਕਿੱਦਾਂ ਜਗਾਉਣਾ, ਇਹ ਦੋਸਤੋ ਤੁਹਾਨੂੰ ਪਤਾ ਹੈ। ਕਰੋ ਇਹਨਾਂ ਦੇ ਖਿਲਾਫ ਕਮੈਂਟ ਜਿਵੇਂ ਤੁਹਾਨੂੰ ਠੀਕ ਲੱਗਦਾ। ਤੇ ਦੋਸਤੋ, ਮੈਂ ਤੁਹਾਡੇ ਨਾਲ ਕੋਈ ਦੁਬਾਰਾ ਜੁੜਾਂਗਾ ਹੋਰ ਲਾਈਵ ਦਾ ਮੁੱਦਾ ਲੈ ਕੇ, ਉਦੋਂ ਤੱਕ ਤੁਸੀਂ ਦੇਖਦੇ ਰਹੋ aone punjabi news ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।